ਸਾਰੇ ਪ੍ਰੈਸ ਦੇ ਭਰਾਵਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਤੇ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ੍ਰੀ ਅਕਾਲ। ਅਸੀਂ ਜੀ ਅੱਜ ਬਠਿੰਡੇ ਆਏ ਹਾਂ। ਕਮਲ ਕਿਸ਼ੋਰ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ, ਢਿੱਲੋਂ ਸਾਹਿਬ ਸਾਡੇ ਚੇਅਰਮੈਨ PSIEC, ਇਹ ਵੀ ਇੱਥੇ ਨਾਲ ਹੈਗੇ। ਇਹ ਅਸੀਂ Rising Punjab Suggestions to Solution, ਸੁਝਾਅ ਤੋਂ ਹੱਲ ਤੱਕ, ਇਹ ਮੁਹਿੰਮ ਅਸੀਂ ਚਾਲੂ ਕੀਤੀ ਹੈ ਪੂਰੇ ਪੰਜਾਬ 'ਚ। ਅੰਮ੍ਰਿਤਸਰ ਤੋਂ ਅਸੀਂ ਚਾਲੂ ਕੀਤੀ ਸੀ। ਪਹਿਲਾਂ ਅਸੀਂ ਅੰਮ੍ਰਿਤਸਰ ਗਏ, ਫਿਰ ਜਲੰਧਰ, ਫਿਰ ਲੁਧਿਆਣਾ, ਉਸ ਤੋਂ ਬਾਅਦ ਮੋਹਾਲੀ, ਹੁਣ ਬਠਿੰਡਾ। ਆਸ-ਪਾਸ ਦੇ ਜਿਹੜੇ ਜ਼ਿਲ੍ਹੇ ਹੈ, ਉਹਨਾਂ 'ਚ ਵੀ ਜਿਹੜੀ ਇੰਡਸਟਰੀ ਹੈ, ਅਸੀਂ ਨਾਲ ਕਵਰ ਕਰਦੇ ਹਾਂ। ਉਹਨਾਂ ਦੇ ਵੀ ਜਿਹੜੇ ਸਾਡੇ ਇੰਡਸਟਰੀਲਿਸਟ ਦੇ ਭਰਾ ਹੈਗੇ, ਉਹਨਾਂ ਨੂੰ ਬੁਲਾਈਦਾ। ਅੱਗੇ ਸਾਡੇ ਜਿਹੜੇ ਪੰਜਾਬ ਦੇ ਇੰਡਸਟਰੀਲਿਸਟ ਭਰਾਵਾਂ ਦੀ ਸ਼ਿਕਾਇਤ ਹੁੰਦੀ ਸੀ ਕਿ ਜਿਹੜੇ ਬਾਹਰਲੇ ਇਨਵੈਸਟਰ ਆਉਂਦੇ ਆ, ਤੁਸੀਂ ਉਹਨਾਂ ਦਾ ਤਾਂ ਬੜਾ ਜੀ ਆਇਆਂ ਨੂੰ ਕਰਦੇ ਹੋ, ਪਰ ਸਾਨੂੰ ਨਹੀਂ ਤੁਸੀਂ ਪੁੱਛਦੇ। ਹੁਣ ਅਸੀਂ ਜਿਹੜਾ ਇਹ ਚਾਲੂ ਕੀਤਾ ਰੋਡ ਸ਼ੋਅ ਦਾ ਸਿਲਸਿਲਾ, ਉਹ ਅਸੀਂ ਪੰਜਾਬ ਤੋਂ ਹੀ ਚਾਲੂ ਕੀਤਾ। ਅਸੀਂ ਆਪਣੇ ਜਿਹੜੇ ਪੰਜਾਬ ਦੇ ਸਾਡੇ ਇੰਡਸਟਰੀਲਿਸਟ ਹੈਗੇ, ਜਿਨ੍ਹਾਂ ਨੇ ਆਲਰੇਡੀ ਇਨਵੈਸਟ ਕੀਤਾ ਹੋਇਆ, ਉਹਨਾਂ ਦੀ ਸੇਵਾ 'ਚ ਅਸੀਂ ਪਹਿਲਾਂ ਹਾਜ਼ਰ ਹੋਏ ਹਾਂ ਕਿ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਖੁਸ਼ ਕਰਨਾ। ਪਹਿਲਾਂ ਤੁਸੀਂ ਅੱਗੇ ਆਪਣੀਆਂ ਐਕਸਪੈਂਸ਼ਨਾਂ ਕਰੋ, ਤੁਸੀਂ ਹੋਰ ਇੰਡਸਟਰੀਆਂ ਲਗਾਓ, ਕਿਉਂਕਿ ਇਹੀ ਸਾਡੇ ਬ੍ਰਾਂਡ ਐਂਬੈਸਡਰ ਹੈ। ਜੇ ਬਾਹਰ ਵਾਲਿਆਂ ਨੇ ਵੀ ਇੱਥੇ ਆਉਣਾ, ਉਹਨਾਂ ਨੇ ਇਹਨਾਂ ਨੂੰ ਹੀ ਪੁੱਛਣਾ ਹੈ ਕਿ ਜੀ ਤੁਹਾਡੀ ਇੰਡਸਟਰੀਆਂ ਕਿਸ ਤਰ੍ਹਾਂ ਚੱਲ ਰਹੀਆਂ, ਤੁਹਾਨੂੰ ਸਰਕਾਰ ਪੂਰਾ ਧਿਆਨ ਤੁਹਾਡਾ ਦੇ ਰਹੀ, ਨਹੀਂ ਦੇ ਰਹੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੜੀ ਖੁਸ਼ੀ ਨਾਲ ਕਿ ਜਿੱਥੇ ਵੀ ਅਸੀਂ ਗਏ ਹਾਂ, ਬੜੀ ਤਾਰੀਫ ਹੋਈ ਹੈ ਕਿ ਕਈ ਮੁੱਦੇ ਜਿਹੜੇ ਕੋਈ 40 ਸਾਲ ਤੋਂ ਪੈਂਡਿੰਗ ਸੀ, ਕੋਈ 30 ਸਾਲ ਤੋਂ ਪੈਂਡਿੰਗ ਸੀ, ਕੋਈ 20 ਸਾਲ ਤੋਂ ਚੱਲੇ ਆ ਰਹੇ ਸੀ, ਉਹ ਇਸ ਸਰਕਾਰ 'ਚ ਪਿਛਲੇ 2-3 ਸਾਲਾਂ ਵਿੱਚ ਉਹ ਸਾਰੇ ਮੁੱਦੇ ਹੱਲ ਕੀਤੇ ਗਏ ਆ। ਉਹਨਾਂ ਵਿੱਚ ਵਨ ਟਾਈਮ ਸੈਟਲਮੈਂਟ ਹੈ, ਜਿਹੜੇ ਪਲਾਟ ਅਲਾਟ ਹੈ, ਕਿਸੇ ਨੇ ਉਹਦੀ ਫਰੈਗਮੈਂਟੇਸ਼ਨ ਕਰਨੀ, ਮਤਲਬ ਉਹਨੂੰ ਡਿਵਾਈਡ ਕਰਨਾ, ਕਿਸੇ ਨੇ ਦੋ ਪਲਾਟਾਂ ਨੂੰ ਕਲੱਬ ਕਰਨਾ, ਕਿਸੇ ਨੇ ਡਿਵੀਜ਼ਨ ਕਰਨੀ ਹੈ। ਔਰ ਉਸ ਤੋਂ ਇਲਾਵਾ ਜਦੋਂ PSIEC plot ਦਿੰਦਾ ਇੰਡਸਟਰੀਲਿਸਟਾਂ ਨੂੰ, ਉਹ ਲੀਜ਼ ਹੋਲਡ ਤੇ ਹੁੰਦੇ, ਚਾਹੇ ਹੁੰਦਾ 99 ਸਾਲ ਹੈ, ਪਰ ਲੀਜ਼ ਹੋਲਡ ਹੈ ਤਾਂ ਕਿਰਾਇਆ ਨਾਮਾ ਹੀ ਨਾ, ਉਹਨੂੰ ਵੀ ਅਸੀਂ ਫ੍ਰੀ ਹੋਲਡ ਕਰ ਰਹੇ ਹਾਂ। ਔਰ ਅਸੀਂ ਜਿਹੜੀ ਐਤਕੀ ਫ੍ਰੀ ਹੋਲਡ ਦੀ ਸਕੀਮ ਲੈ ਕੇ ਆਏ ਹਾਂ, ਇੱਕ ਵਾਰੀ ਤੁਸੀਂ ਫ੍ਰੀ ਹੋਲਡ ਕਰਾ ਲਿਆ, ਤੁਹਾਨੂੰ ਦੁਬਾਰਾ PSIEC ਵਿੱਚ ਕਿਸੇ ਵੀ ਅਪਰੂਵਲ ਲਈ ਜਾਣਾ ਨਹੀਂ ਪਏਗਾ।
ਇੱਕ ਨੋ ਡਿਊ ਸਰਟੀਫਿਕੇਟ ਜ਼ਰੂਰ ਆ, ਉਹ ਵੀ ਆਨਲਾਈਨ ਉਹਦੀ ਸੁਵਿਧਾ ਹੋਊਗੀ ਤੇ ਉੱਥੋਂ ਤੁਸੀਂ ਲੈ ਸਕਦੇ ਹੋ। ਪਿਛਲੇ 3 ਸਾਲਾਂ ਵਿੱਚ ਪੰਜਾਬ 'ਚ 1,14,000 ਕਰੋੜ ਦਾ ਮਤਲਬ ਕਿ ਨਿਵੇਸ਼ ਹੋਇਆ। ਇਹਦੇ ਵਿੱਚ 4.5 ਲੱਖ ਦੇ ਕਰੀਬ ਨੌਜਵਾਨਾਂ ਨੂੰ, ਸਾਡੇ ਭਰਾ ਭੈਣਾਂ ਨੂੰ ਰੋਜ਼ਗਾਰ ਮਿਲਿਆ। ਜਿੰਨੇ ਵੀ ਗੌਰਮੈਂਟ ਟੂ ਬਿਜ਼ਨਸ, ਮਤਲਬ ਗੌਰਮੈਂਟ ਤੋਂ ਕੋਈ ਅਪਰੂਵਲਾਂ ਹੁੰਦੀਆਂ, ਕੋਈ ਗੌਰਮੈਂਟ ਵੱਲੋਂ ਸੈਂਕਸ਼ਨਾਂ ਹੁੰਦੀਆਂ, 85% ਤੱਕ ਅਸੀਂ ਕੰਪਲੀਟ ਕਰ ਚੁੱਕੇ ਹਾਂ। ਜਿਹੜਾ 15% ਰਹਿ ਜਾਂਦਾ, ਉਹ ਕੋਈ ਨਵਾਂ ਪੁਰਾਣਾ ਹੁੰਦਾ, ਪ੍ਰੋਸੈਸ ਵਿੱਚ ਹੈ, ਉਹ ਵੀ ਨਾਲ ਦੀ ਨਾਲ ਅਸੀਂ ਕਰ ਰਹੇ ਹਾਂ। ਸਿੰਗਲ ਵਿੰਡੋ ਸਕੀਮ ਜਿਹੜੀ ਪੰਜਾਬ ਇਨਵੈਸਟ ਦੀ ਹੈ, ਉਹ ਵਾਕਈ ਸਿੰਗਲ ਵਿੰਡੋ ਹੈ। ਇਹ ਨਹੀਂ ਵੀ ਇੱਕ ਵਿੰਡੋ ਖੋਲ੍ਹੋ ਤਾਂ ਅੱਗੇ ਜਿੱਦਾਂ ਕਹਿੰਦੇ ਸੀ ਜੀ ਹੋਰ ਵਿੰਡੋ ਖੁੱਲ੍ਹ ਜਾਂਦੀਆਂ। 45 ਦਿਨਾਂ ਦਾ ਉਹਦੇ 'ਚ ਟਾਈਮ ਰੱਖਿਆ ਗਿਆ। ਆਨਲਾਈਨ ਐਪਲੀਕੇਸ਼ਨ ਹੈ। ਕਿਸੇ ਵੀ ਸਾਡੇ ਇਨਵੈਸਟਰ ਨੂੰ, ਐਗਜ਼ਿਸਟਿੰਗ ਇੰਡਸਟਰੀਲਿਸਟ ਨੂੰ ਕੋਈ ਵੀ ਪਰਮਿਸ਼ਨ ਲੈਣੀ ਹੈ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਦਫ਼ਤਰਾਂ ਦੇ ਧੱਕੇ ਖਾਣ ਦੀ ਲੋੜ ਨਹੀਂ। ਆਨਲਾਈਨ ਤੁਹਾਨੂੰ ਪਰਮਿਸ਼ਨ ਤੁਸੀਂ ਅਪਲਾਈ ਕਰਨੀ ਹੈ ਔਰ ਆਨਲਾਈਨ ਤੁਸੀਂ ਰੋਜ਼ ਦੀ ਰੋਜ਼ ਆਪਣੀ ਜਿਹੜੀ ਐਪਲੀਕੇਸ਼ਨ ਆ ਉਹਦਾ ਸਟੇਟਸ ਚੈੱਕ ਕਰ ਸਕਦੇ ਹੋ। 45 ਦਿਨਾਂ ਵਿੱਚ ਜੇ ਤੁਹਾਨੂੰ ਸਾਰੀਆਂ ਪਰਮਿਸ਼ਨਾਂ ਨਹੀਂ ਮਿਲਦੀਆਂ ਤਾਂ ਆਟੋਮੈਟਿਕ ਤੁਹਾਡੀ ਐਪਲੀਕੇਸ਼ਨ ਅਪਰੂਵਡ ਹੈ। ਇਹਦੇ ਵਿੱਚ 45 ਦਿਨ ਇਹ ਨਹੀਂ ਕਿ ਤੁਹਾਨੂੰ 45 ਦਿਨ ਇੰਤਜ਼ਾਰ ਕਰਨਾ ਪਊਗਾ ਵੀ ਸਾਰੀਆਂ ਪਰਮਿਸ਼ਨਾਂ ਲਈ। ਪਰਮਿਸ਼ਨਾਂ ਤੁਹਾਨੂੰ ਪੰਜਵੇਂ ਸੱਤਵੇਂ ਦਿਨ ਮਿਲਣੀਆਂ ਚਾਲੂ ਹੋ ਜਾਣਗੀਆਂ, ਬਟ ਕੋਈ ਇੱਕ ਦੋ ਪਰਮਿਸ਼ਨਾਂ ਹੁੰਦੀਆਂ, ਜਿਸ ਤਰ੍ਹਾਂ ਬਿਜਲੀ ਬੋਰਡ ਆ, ਉਹਨਾਂ ਨੇ ਚੈੱਕ ਕਰਨਾ ਹੁੰਦਾ ਵੀ ਉੱਥੇ ਲੋਡ ਹੈ, ਸਬ ਸਟੇਸ਼ਨ, ਉਹਨਾਂ ਨੇ ਫੀਜ਼ੀਬਿਲਟੀ ਸਟੱਡੀ ਬਣਾਉਣੀ, ਕੋਈ ਪੋਲਿਊਸ਼ਨ ਬੋਰਡ ਦੇ ਮਸਲੇ ਹੁੰਦੇ ਆ ਜਾਂ ਇਨਵਾਇਰਨਮੈਂਟ ਦੇ ਹੁੰਦੇ ਜਿਹੜੇ, ਉਹਨਾਂ ਨੂੰ ਟਾਈਮ ਲੱਗ ਜਾਂਦਾ ਪਰਮਿਸ਼ਨ ਦਿੰਦੇ ਆ। ਇਸ ਤਰ੍ਹਾਂ ਦੋ ਤਿੰਨ ਪਰਮਿਸ਼ਨਾਂ ਨੂੰ ਟਾਈਮ ਲੱਗਦਾ, ਬਾਕੀ ਸਾਰੀਆਂ ਪਰਮਿਸ਼ਨਾਂ 10, 12, 15 ਦਿਨਾਂ ਵਿੱਚ।